Viewers, welcome back in our program. ਜੀ ਡਾਕਟਰ ਸਾਹਿਬ, ਪ੍ਰੋਗਰਾਮ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਦੱਸ ਦਈਏ ਵਿਊਅਰਸ, ਜੇ ਤੁਸੀਂ T V eighty-four ਨਾਲ ਜਾਂ ਪ੍ਰੋਗਰਾਮ ਸੱਚੋ ਸੱਚ ਨਾਲ ਫੇਸਬੁੱਕ ਰਾਹੀਂ ਜੁੜੇ ਤੇ ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ, ਨਾਲ ਹੀ YouTube ਤੇ ਸਬਸਕ੍ਰਾਈਬ ਵੀ ਕਰੋ। ਇਹ ਵੀ ਦੱਸ ਦਈਏ ਕਿ ਜੋ ਸਾਡੇ ਪ੍ਰੋਗਰਾਮ ਦਾ ਸਮਾਂ ਸੀਮਾ ਹੈ, ਪੌਣੇ ਅੱਠ ਤੋਂ ਲੈ ਕੇ ਨੌ ਵਜੇ ਤੱਕ ਹੈ। So keep watching T V eighty-four. Thank you so much. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਹਾਡੀ ਵਿਚਾਰ ਜਾਣਨੇ ਚਾਹਾਂਗੇ। ਜੀ ਡਾਕਟਰ ਸਾਹਿਬ, ਕੀ ਕਹਿਣਾ?
ਅ, ਦੇਖੋ, ਅਸੀਂ ਕੱਲ ਇਸ ਇਸ਼ੂ ਨੂੰ ਛੋਹਿਆ ਸੀ ਕਿ ਕਾਫੀ ਬਜ਼ੁਰਗ ਉਮਰ ਦੇ ਸਰਦਾਰ ਪ੍ਰੀਤਮ ਸਿੰਘ ਕੁੰਮੇਦਾਨ, ਜਿਨ੍ਹਾਂ ਨੂੰ ਪਿਛਲੇ ਵੀਹ ਸਾਲ ਤੋਂ ਘੱਟੋ ਘੱਟ ਹਰ ਸਰਕਾਰ as a water expert nominate ਕਰਦੀ ਰਹੀ ਹੈ, ਐਜ਼ ਏ ਐਡਵਾਈਜ਼ਰ।
ਜੀ ਜੀ
ਬਾਦਲ ਦੇ ਦਸ ਸਾਲਾਂ ਦੇ ਵੇਲੇ ਵੀ ਸੀ, ਅਮਰਿੰਦਰ ਦੀ ਪਹਿਲੀ ਸਰਕਾਰ ਵੇਲੇ ਵੀ ਸੀ। ਹੁਣ ਉਹਨਾਂ ਰਾਹੀਂ ਹੀ ਜਿਹੜਾ ਹੈ ਉਹ Punjab ਹਰਿਆਣਾ ਹਾਈ ਕੋਰਟ 'ਚ ਜਿਹੜਾ ਪਟੀਸ਼ਨ ਵੀ ਕੀਤੀ ਹੋਈ ਹੈ Punjab ਵਿਚਾਰ ਮੰਚ, ਜਿਹਨਾਂ 'ਚ ਡਾਕਟਰ ਧਰਮਵੀਰ ਗਾਂਧੀ, ਜਸਟਿਸ ਜੀਤ ਸਿੰਘ ਬੈਂਸ ਔਰ ਦੂਸਰੇ ਬੜੇ ਸਿਆਣੇ ਬਜ਼ੁਰਗ ਨੇ, ਵਾਟਰ ਐਕਸਪਰਟ ਨੇ।
ਜੀ।
ਪਰ ਪਤਾ ਨਹੀਂ ਉਹਨਾਂ ਨੂੰ ਕਿਹਨਾਂ ਨੇ ਸਲਾਹ ਦਿੱਤੀ ਜਾਂ ਕਿਵੇਂ ਉਹਨਾਂ ਦੇ ਅੰਦਰ ਇਹ ਹੋਇਆ ਕਿ ਉਹ ਵੀ ਇਸ ਸਾਰੇ ਰੈਫਰੈਂਡਮ ਦੋ ਹਜ਼ਾਰ ਵੀਹ ਦੀ ਡਿਬੇਟ ਨੂੰ ਇੱਕ ਕਦਮ ਹੋਰ ਅੱਗੇ ਲਿਜਾ ਕੇ ਇਸ ਗੱਲ ਦੇ ਉੱਤੇ ਹੀ ਸਵਾਲੀਆ ਨਿਸ਼ਾਨ ਖੜਾ ਕਰ ਦੇਣ, ਜਿਵੇਂ ਅਸੀਂ ਕੱਲ੍ਹ ਉਹਦਾ ਇੱਕ ਹਿੱਸਾ ਡਿਸਕਸ ਕੀਤਾ ਸੀ ਕਿ ਉਹਨਾਂ ਨੇ ਕਿਹਾ ਕਿ ਜੀ ਇਹ ਜਿਹੜੇ ਨੇ protagonist likely after getting a sovereign state of Khalistan, how these difficulties and problems these Khalistanis will solve, ਕਿ ਉਹ ਕਿਵੇਂ ਸੋਲਵ ਕਰਨਗੇ। ਉਹਦੇ 'ਚ ਉਹਨਾਂ ਨੇ ਕਿਹਾ ਕਿ ਵੀ ਜੇ Khalistan granted with immediate effect, ਹੁਣੇ ਹੀ Khalistan ਮਿਲ ਜਾਏ। ਸੋ ਉਹਨਾਂ ਨੇ ਫਿਰ ਲੰਬੀ ਚੌੜੀ ਜਿਹੜੀ ਫਹਿਰਿਸਤ ਹੈ ਉਹ ਪ੍ਰੋਬਲਮਸ ਦੀ ਗਿਣਾਈ, ਉਹਦਾ ਕੱਲ ਕੁਛ ਹਿੱਸੇ ਨੂੰ ਮੈਂ ਟੈਕਲ ਕੀਤਾ ਸੀ।
ਡਿਸਕਸ ਕੀਤਾ ਸੀ ਜੀ।
ਔਰ ਮੈਂ ਕੁਦਰਤੀ ਜਿਵੇਂ ਕਿ ਕੱਲ ਵੀ ਕਿਹਾ ਸੀ ਕਿ ਅਸੀਂ ਹਮੇਸ਼ਾ ਇਹਨਾਂ ਨੂੰ ਇੱਕ ਇੱਜ਼ਤ ਦੀ ਨਿਗਾਹ ਨਾਲ ਦੇਖਦੇ ਹਾਂ, ਔਰ ਮੈਂ ਆਪਣੇ ਕਾਲਮ Khalistan ਕਾਲਿੰਗ ਇੰਗਲਿਸ਼ 'ਚ ਪਿਛਲੇ ਦਸ ਬਾਰਾਂ ਪੰਦਰਾਂ ਸਾਲ ਦਾ ਹੀ ਦੇਖ ਰਿਹਾ ਸੀ, ਕਈ ਥਾਂ ਤੇ ਅਸੀਂ ਇਹਨਾਂ ਨੂੰ ਕੋਟ ਕੀਤਾ ਹੋਇਆ।
ਜੀ।
ਔਰ ਫਿਰ ਮੈਂ ਥੋੜਾ ਜਿਹਾ ਇਹਨਾਂ ਬਾਰੇ ਜਾਣਨਾ ਵੀ ਚਾਹਿਆ। ਇਹ ਵੈਸੇ ਸਬ ਡਿਵੀਜ਼ਨਲ ਮੈਜਿਸਟ੍ਰੇਟ ਰਿਟਾਇਰ ਹੋਏ ਨੇ, ਬਿਊਰੋਕਰੈਟ ਨੇ, ਔਰ ਜਿਵੇਂ ਮੈਂ ਕਿਹਾ ਵੀ ਹਰ ਸਰਕਾਰ ਦੇ ਵੇਲੇ ਇਹਨਾਂ ਦੀਆਂ ਰਾਏ ਵੀ ਲਈ ਜਾਂਦੀ ਰਹੀ।
ਜੀ।
ਔਰ ਜਿਹੜੀ ਪੈਟੀਸ਼ਨ ਪਾਣੀਆਂ ਦੇ ਮਾਮਲੇ 'ਚ ਇਹਨਾਂ ਨੇ Punjab ਹਰਿਆਣਾ ਹਾਈ ਕੋਰਟ 'ਚ ਹੁਣ ਕੀਤੀ ਹੈ ਡਾਕਟਰ ਧਰਮਵੀਰ ਗਾਂਧੀ ਦੇ ਨਾਲ ਮਿਲ ਕੇ, ਉਹਦੇ 'ਚ ਇਹਨਾਂ ਨੇ ਜਿਹੜਾ ਅੱਸੀ ਹਜ਼ਾਰ ਕਰੋੜ ਦੀ ਰਾਇਲਟੀ ਮੰਗੀ ਹੈ ਕਿ ਜਿਹੜਾ ਪਾਣੀ ਰਾਜਸਥਾਨ ਨੂੰ ਜਾ ਰਿਹਾ ਔਰ ਉਹ ਅੱਸੀ ਹਜ਼ਾਰ ਕਰੋੜ ਦਾ ਆਲਰੇਡੀ ਜਾ ਚੁੱਕਾ ਹੈ, ਉਹ ਸਾਨੂੰ ਜਿਹੜਾ ਉਹਦੀ ਰਾਇਲਟੀ ਦਿੱਤੀ ਜਾਏ।
ਜੀ।
ਪਰ ਜਿਹੜੀ ਗੱਲ ਇਹਨਾਂ ਨੇ ਹੁਣ ਨਹੀਂ ਮੈਂਸ਼ਨ ਕੀਤੀ, ਔਰ ਮੈਂ ਇਹਨਾਂ ਦੀ ਇੱਕ ਉਨੱਤੀ ਅਕਤੂਬਰ ਦੋ ਹਜ਼ਾਰ ਦਸ ਦੀ ਜਿਹੜੀ ਇਹਨਾਂ ਦੀ ਸਟੇਟਮੈਂਟ ਹੈ, ਜਿਸ ਦੇ ਵਿੱਚ ਇਹਨਾਂ ਨੇ ਇਹ ਜਿਹੜਾ Kumedan says clause five of nineteen fifty-five agreement clearly stated that a question of allocation of water could be taken up separately.
ਜੀ।
He claims the issue of royalty got lost again after nineteen eighty-one agreement with the Akalis. He estimates that water worth rupees eighty thousand crore has flown into Rajasthan. ਇਹ ਇਹਨਾਂ ਦੀ ਦੋ ਹਜ਼ਾਰ ਦਸ ਦੀ ਸਟੇਟਮੈਂਟ ਹੈ, ਜਿਹਦੇ ਚ ਹੁਣ ਜਿਹੜੀ ਅੱਸੀ ਹਜ਼ਾਰ ਕਰੋੜ ਦਾ ਰਾਜਸਥਾਨ ਨੂੰ ਗਿਆ and that worth rupees fifty thousand crore has flown into Haryana.
ਜੀ।
ਉਹਨਾਂ ਨੇ ਕਿਹਾ ਜੀ ਹੁਣ ਅੱਸੀ ਹਜ਼ਾਰ ਕਰੋੜ ਰਾਜਸਥਾਨ, ਪੰਜਾਹ ਹਜ਼ਾਰ ਕਰੋੜ ਹਰਿਆਣਾ।
ਜੀ।
ਹੁਣ ਇਹ ਛੋਟਾ ਅਮਾਉਂਟ ਤਾਂ ਨਹੀਂ ਹੈ। ਹੁਣ ਸਰਦਾਰ ਸਾਹਿਬ ਜਿਹੜੇ ਸਵਾਲ ਕਰ ਰਹੇ ਨੇ ਕਿ ਜੀ ਅਸੀਂ ਕਿੱਥੋਂ ਲਿਆਵਾਂਗੇ, ਕਿ ਪਹਿਲਾਂ ਤਾਂ ਸਰਦਾਰ ਸਾਹਿਬ ਜੇ ਤੁਹਾਡੀਆਂ ਫਿਗਰਸ ਹੀ ਅਸੀਂ ਲੈ ਲਈਏ, ਅੱਸੀ ਹਜ਼ਾਰ ਕਰੋੜ ਅਸੀਂ ਇਹ ਵੀ ਉਹਨਾਂ ਤੋਂ ਵਸੂਲ ਕਰਨਾ ਹੈ, ਪੰਜਾਹ ਹਜ਼ਾਰ ਕਰੋੜ ਜਿਹੜਾ ਉਹ ਅਸੀਂ ਹਰਿਆਣੇ ਤੋਂ ਵੀ ਵਸੂਲ ਕਰਨਾ ਹੈ।
ਜੀ।
ਤਾਂ ਸਟਾਰਟ ਕਰਨ ਲਈ ਤਾਂ ਬਹੁਤ ਬਹੁਤ ਹੋ ਜਾਂਦਾ ਮੁਲਕ ਨੂੰ ਸ਼ੁਰੂ ਕਰਨਾ ਹੋਏ।
ਟੂ ਮੱਚ ਹੈ, ਬਿਲਕੁਲ।
ਉਹ ਤਾਂ ਜਦੋਂ ਕੋਈ ਨਵੀਂ ਜੋੜੀ ਨੂੰ ਕੋਈ ਦਿੰਦਾ ਸੀ, ਉਹੀ ਹੁੰਦਾ ਇੱਕ ਚੱਕਲਾ ਵੇਲਣਾ ਦੇ ਦਿੱਤਾ, ਇੱਕ ਅੱਧਾ ਕੋ ਹੋਰ ਦੇ ਦਿੱਤਾ ਜੀ, ਕੁਰਸੀ ਮੇਜ਼ ਦੇ ਦਿੱਤਾ, ਇੱਕ ਨਿੱਕੀ ਜਿਹੀ ਸੰਦੂਕੜੀ ਸੀ ਕਿ ਉਹਦੇ 'ਚ ਤੂੰ ਆਪਣਾ ਚੀਜ਼ਾਂ ਰੱਖ ਲਈ ਬੀਬੀ, ਉਹ ਸਾਰੀ ਉਮਰ ਸਾਂਭ ਕੇ ਰੱਖਦੇ ਸੀ, ਮੇਰੀ ਬੇਬੇ ਦੀ ਸੰਦੂਕੜੀ ਹੈ, ਉੱਤੇ ਮੋਰ ਬਣਿਆ, ਉੱਤੇ ਘੜਿਆ, ਉਹਦੇ ਨਾਲ ਗ੍ਰਸਤ ਸ਼ੁਰੂ।
ਜੀ। ਸਾਂਭ ਕੇ ਰੱਖਦੇ। ਜੀ।
ਤੇ ਜੇ ਸਾਡੇ ਕੋਲ ਆਲਰੇਡੀ ਸਾਡੀ ਲੈਂਡ ਔਰ ਅੱਸੀ ਹਜ਼ਾਰ ਕਰੋੜ ਪਲੱਸ ਪੰਜਾਹ ਹਜ਼ਾਰ ਕਰੋੜ ਤੁਹਾਡੀ ਰਾਇਲਟੀ ਹੈ, ਜੇ ਤਾਂ ਬਾਕੀ ਲੇਖਾ ਜੋਖਾ ਵੀ ਲੈਣਾ ਸੀ, ਫਿਰ ਤੁਸੀਂ ਉਹਦੇ 'ਚ ਲੰਬਾ ਚੌੜਾ ਕਿਹਾ ਜੀ ਸਾਡੀ ਇੱਕ ਪਰਸੈਂਟ ਆਬਾਦੀ ਆ, ਉਨੇ ਐਸੈਟ ਮਿਲਣਗੇ, ਸਾਡੇ ਹਿੱਸੇ ਇੱਕੋ ਹੀ ਜਿਹੜਾ ਏਅਰ ਫੋਰਸ ਦਾ ਅੱਡਾ ਹਲਵਾਰੇ ਦਾ ਆਏਗਾ।
ਜੀ।
ਨਹੀਂ, ਬੜੀ ਚੰਗੀ ਗੱਲ ਹੈ, ਇੱਕ ਥੋੜਾ ਹੁੰਦਾ, ਕਿੰਨੇ ਮੁਲਕ ਨੇ ਦੁਨੀਆ 'ਚ ਜਿਹਨਾਂ ਦੇ ਕੋਲ ਇੱਕ ਵੀ ਨਹੀਂ ਹੈ, ਸਾਡੇ ਕੋਲ ਇੱਕ ਬਣਿਆ ਬਣਾਇਆ, ਬਾਕੀ ਇੱਕ ਅਸੀਂ ਮਾਝੇ 'ਚ ਬਣਾਵਾਂਗੇ, ਇੱਕ ਦੁਆਬੇ 'ਚ ਬਣਾਵਾਂਗੇ, ਇੱਕ ਮਾਲਵੇ 'ਚ, ਇੱਕ ਗੰਗਾਨਗਰ 'ਚ, ਇੱਕ ਜਿਹੜਾ ਇਧਰਲੇ ਹਿੱਸੇ ਦੇ ਵਿੱਚ।
ਜੀ।
ਏਅਰਪੋਰਟ ਕਿਹੜੇ ਆ ਅਮਰੀਕਾ 'ਚ? ਤੁਸੀਂ ਹਰ ਸ਼ਹਿਰ ਦੇ ਵਿੱਚ ਏਅਰਪੋਰਟ ਹੈ, ਐਡਾ ਕਿਹੜਾ ਫਿਕਰ ਪੈ ਗਿਆ ਕਿ ਬਈ ਸਾਡੇ ਕੋਲ ਇੱਕੋ ਹੀ ਏਅਰਪੋਰਟ ਰਹਿਣਾ। ਫਿਰ ਜਿਹੜਾ ਇਹਨਾਂ ਨੇ ਬਹੁਤ ਖੌਫਜ਼ਦਾ ਕੀਤਾ ਉਹ ਸਾਰੇ ਚੋਂ ਲਾਈਕਲੀ ਡਿਫਿਕਲਟੀਜ਼ ਐਂਡ ਪ੍ਰੋਬਲਮਸ। ਫਿਰ ਉਹਨਾਂ ਨੇ ਕਿਹਾ ਜੀ ਕਿ ਵੀ ਟੈਰੀਟੋਰੀਅਲ ਡਿਵੀਜ਼ਨ ਦੀ ਗੱਲ ਮੈਂ ਕੱਲ ਕਰ ਲਈ ਸੀ।
ਜੀ।
ਮੋਡ ਆਫ ਪਾਰਟੀਸ਼ਨ, ਕਿ ਜੀ ਪਾਰਟੀਸ਼ਨ 'ਚ ਇੱਕ ਮਿਲੀਅਨ ਲੋਕ ਮਾਰੇ ਗਏ ਸੀ ਦੋਨਾਂ ਸਾਈਡਸ ਤੇ, ਔਰ ਲੱਖਾਂ ਔਰਤਾਂ ਜਿਹੜੀਆਂ ਅਗਵਾ ਹੋਈਆਂ, ਜ਼ਬਰ ਜਨਾਹ ਹੋਏ, ਔਰ ਇਹ ਦਾ ਚੋਇਸ ਲਾਈਜ਼ ਵਿਦ ਖਾਲਿਸਤਾਨੀਜ਼। ਹੁਣ ਇਹ ਡਰਾ ਰਹੇ ਨੇ ਕਿ ਜੀ ਇਦਾਂ ਦਾ ਕੰਮ ਹੋਏਗਾ, ਚੋਇਸ ਲਾਈਜ਼। ਪਹਿਲੀ ਗੱਲ ਤਾਂ ਇਹ ਹੈ ਕਿ ਵੀ ਸਰਦਾਰ ਸਾਹਿਬ ਪੜ੍ਹੇ ਲਿਖੇ ਨੇ ਔਰ ਬਹੁਤ ਸਿਆਣੇ ਨੇ ਬਜ਼ੁਰਗ। ਮੈਨੂੰ ਇਹ ਹਰ ਵਾਰ ਮੈਂ ਇਸ ਲਈ ਕਹਿੰਦਾ ਕਿਉਂਕਿ ਮੇਰੇ ਮਨ 'ਚ ਇਹਨਾਂ ਦੇ ਲਈ ਬਹੁਤ ਸਤਿਕਾਰ ਰਿਹਾ ਔਰ ਹੈ ਵੀ ਹੈ।
ਜੀ।
ਮੈਨੂੰ ਇਹ ਲੱਗਦਾ ਵੀ ਇਹ ਆਪਣੇ ਫੀਲਡ ਚੋਂ ਨਿਕਲ ਕੇ ਕਿਉਂ ਇਸ ਕਿਸਮ ਦੇ 'ਚ ਆ ਕੇ ਇਹਨਾਂ ਨੇ ਜਿਹੜਾ ਆਪਣਾ ਸਿਰ ਫਸਾਇਆ ਲਿਆ ਕੇ। ਦੇਖੋ, ਗੱਲ ਇਹ ਹੈ ਕਿ ਵੀ ਇਹ ਵੀ ਜੇ ਸਾਰਾ ਕੁਝ ਜੇ ਸੰਤਾਲੀ ਦਾ ਵੀ ਦੇਖਣਾ ਹੋਏ ਤੇ ਉਹਦਾ 'ਚ ਤਾਂ ਸਿੱਖਾਂ ਦਾ ਦੋਸ਼ ਨਹੀਂ ਸੀ ਕੋਈ ਵੀ।
ਜੀ।
ਜਿਨ੍ਹਾਂ ਦਾ ਦੋਸ਼ ਸੀ ਉਹਨਾਂ ਨੂੰ ਤੁਸੀਂ ਦੋਸ਼ ਦੇਣ ਨੂੰ ਤਿਆਰ ਕਿਉਂ ਨਹੀਂ ਹੈਗੇ?
ਬਿਲਕੁਲ।
ਕਿ ਭਾਈ ਜੇ ਅਸੀਂ ਉਸ ਪੀਰੀਅਡ ਦੇ ਵਿੱਚ ਆਪਣੀ ਆਪਣੇ ਹਿੱਤ ਦੇਖੇ ਹੁੰਦੇ, ਔਰ ਅੰਗਰੇਜ਼ਾਂ ਨੇ ਤਾਂ ਜਿਹੜਾ ਉਹ ਪੰਜ ਛੇ ਵਾਰ ਤੁਹਾਨੂੰ ਆਫਰ ਡਿਫਰੈਂਟ ਤਰੀਕਿਆਂ ਦੇ ਨਾਲ ਕੀਤੀ, ਜਿਹੜਾ ਪਾਕਿਸਤਾਨ ਬਣਾ ਰਹੇ ਸੀ ਕਾਇਦੇ ਆਜ਼ਮ, ਉਹਨਾਂ ਨੇ ਤੁਹਾਨੂੰ ਕਿਹਾ ਜੇ ਤੁਹਾਡਾ ਹੀ ਅਕਲ ਨਾਲ ਵੈਰ ਸੀ, ਪਰ ਇਹ ਕਿੱਥੇ ਲਿਖਿਆ ਵੀ ਹਰ ਥਾਂ ਉਸ ਟਾਈਪ ਦਾ ਜਿਹੜਾ ਕਤਲੋਗਾਰਤ ਦੇ ਨਾਲ ਹੀ ਨੇਸ਼ਨ ਬਣਦੇ ਨੇ?
ਜੀ।
ਹੁਣ ਸੋਵੀਅਤ ਯੂਨੀਅਨ, ਜਿਨ੍ਹਾਂ ਨੇ ਬੇਸ਼ੱਕ ਆਪਣੇ ਆਪ ਨੂੰ ਕਾਬੂ ਰੱਖਣ ਦੇ ਲਈ ਜਿਹੜਾ ਹੈ ਉਹਨਾਂ ਬਾਲਟਿਕ ਸਟੇਟਾਂ ਦੇ ਉੱਤੇ ਜਦੋਂ ਉਹਨਾਂ ਦੇ ਕੰਟਰੋਲ 'ਚ ਰਹੇ, ਉਹਨਾਂ ਤੇ ਜ਼ੁਲਮ ਕੀਤੇ ਜਿਵੇਂ ਸੈਂਟਰ ਦੀ ਗਵਰਨਮੈਂਟ ਨੇ। ਹੁਣ ਇਹ ਤਾਂ ਬਾਅਦ 'ਚ ਕੀ ਹੋਏਗਾ ਕੀ ਨਹੀਂ, ਤੁਹਾਨੂੰ ਆਪਣੇ ਜਿਹੜਾ ਲੱਖ ਮਾਰਿਆ ਉਹਦਾ ਫਿਕਰ ਹੀ ਨਹੀਂ ਹੈ ਕਿ ਉਹ ਤਾਂ ਤੁਹਾਡੀ ਸਟੇਟ ਦੇ ਵਿੱਚ ਮਾਰਿਆ,
ਉਹਦਾ ਫਿਕਰ ਨਹੀਂ। ਜੀ।
ਉਹਨਾਂ ਦਾ ਹਿਸਾਬ ਤੁਸੀਂ ਲੈ ਲਿਆ ਜਾਂ ਲੈ ਲਓਗੇ। ਹੁਣ ਸੋਵੀਅਤ ਯੂਨੀਅਨ ਜਿਹੜਾ ਹੈ ਉਹ ਪੰਦਰਾਂ ਸੂਬੇ ਗੋਰਬਾਚੌਫ ਨੇ ਅੱਡ ਕੀਤੇ, ਉਹਦੇ 'ਚ ਕਿੱਥੇ ਜਿਹੜਾ ਉਹ ਲੋਕਾਂ ਨੇ ਉਹਦੇ 'ਚ, ਹਾਲਾਂਕਿ ਹਰ ਸੂਬੇ 'ਚ ਐਥਨਿਕ ਪੋਪੂਲੇਸ਼ਨ ਰਸ਼ੀਅਨਸ ਦੀ ਕਿਤੇ ਪੈਂਤੀ ਪਰਸੈਂਟ ਸੀ, ਕਿਤੇ ਚਾਲੀ ਪਰਸੈਂਟ ਸੀ, ਲੇਕਿਨ ਇਹ ਨਹੀਂ ਹੋਇਆ ਕਿ ਭਾਈ ਅਜ਼ਰਬਾਈਜਾਨ ਜਾਂ ਉਜ਼ਬੇਕਿਸਤਾਨ, ਕਜ਼ਾਕਿਸਤਾਨ, ਤੁਰਕਮਾਨਿਸਤਾਨ, ਅਰਮੀਨੀਆ, ਜਾਰਜੀਆ, ਯੂਕਰੇਨ, ਲਿਥੁਆਨੀਆ, ਲਾਤਵੀਆ, ਐਸਟੋਨੀਆ, ਜਿਹੜੇ ਸਾਰੇ ਪੰਦਰਾਂ ਨੇ ਬਣੇ, ਉਹਨਾਂ 'ਚ ਤਾਂ ਕਿਸੇ ਨੇ ਨਹੀਂ ਕਿਹਾ ਵੀ ਇੱਥੋਂ ਰਸ਼ੀਅਨ ਕੱਢ ਦਿਓ ਜਾਂ ਐਥਨਿਕ ਕਲੀਨਜ਼ਿੰਗ ਕਰ ਦਿਓ।
ਜੀ।
ਥੋੜਾ ਬਹੁਤ ਕਰੀਮੀਆ ਔਰ ਯੂਕਰੇਨ ਦਾ ਸੀ, ਉਹ ਰਸ਼ੀਅਨਸ ਨੇ ਵਾਪਸ ਲੈ ਲਿਆ ਉਹਨੂੰ ਕਰੀਮੀਆ ਨੂੰ, ਕਿਉਂਕਿ ਰਸ਼ੀਅਨ ਮੂਲ ਦੇ ਲੋਕ ਜ਼ਿਆਦਾ ਸੀ ਔਰ ਯੂਕਰੇਨ ਦੇ ਉਹਦੇ ਉਹਦੇ ਤੇ ਉਹਨਾਂ ਨੇ ਇਜ਼ਾਰੇਦਾਰੀ ਬਣਾਈ ਹੋਈ ਸੀ।
ਜੀ।
ਲੇਕਿਨ ਜੇ ਸੋਵੀਅਤ ਯੂਨੀਅਨ ਵਰਗਾ ਇੱਕ ਇਸ ਕਿਸਮ ਦਾ ਜਿਹੜਾ ਬਿਲਕੁਲ ਜਿਵੇਂ ਸਟਾਲਿਨ ਦੇ ਥੱਲੇ ਲੱਖਾਂ ਜਿਹੜੇ ਨੇ ਉਹਨੇ ਮਾਰੇ, ਉਹ ਜੇ ਡਿਸਇੰਟੀਗ੍ਰੇਟ ਹੁੰਦਾ ਹੋਇਆ ਤੇ ਪੀਸਫੁਲੀ ਹੋਇਆ, ਤੇ Khalistan ਦੀ ਤਾਮੀਰ ਕਿਉਂ ਪੀਸਫੁਲੀ ਨਹੀਂ ਹੋ ਸਕਦੀ?
ਜੀ।
ਹੁਣ ਤੁਸੀਂ ਉਹਨੂੰ ਹਰ ਥਾਂ ਤੇ ਤੁਸੀਂ ਸੰਤਾਲੀ ਦੀ ਤਲਵਾਰ ਲਟਕਾ ਕੇ ਕਹੋ ਜੀ ਇਹ ਹੋ ਜਾਏਗਾ, ਉਹ ਕੋਈ ਸਾਡੀ ਚੋਇਸ ਤਾਂ ਨਹੀਂ ਸੀ, ਉਹ ਤੁਹਾਡੀ ਚੋਇਸ ਸੀ ਜਾਂ ਤੁਹਾਡੇ ਆਕਾਵਾਂ ਦੀ ਚੋਇਸ ਸੀ ਕਿ ਤੁਸੀਂ ਜਿਹੜਾ ਇਹਨਾਂ ਦੇ ਇੰਡੀਅਨ ਕਾਂਗਰਸ ਦੇ ਢਹਿ ਚੜ੍ਹ ਕੇ ਪਾਕਿਸਤਾਨ ਦਾ ਵਿਰੋਧ ਕੀਤਾ ਔਰ ਆਪਣਾ ਕੁਝ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਬਿਲਕੁਲ।
ਫਿਰ ਉਹਨਾਂ ਨੇ ਕਿਹਾ ਕਿ ਜੀ however, even if peaceful transition is to be envisaged, can anyone guarantee that it will not be a violent separation and parting of ways, and in spite of best best efforts of both governments, it turns violent and out of government control? ਹੁਣ ਇਹ ਇਵੇਂ ਹੀ ਹੈ ਕਹਿਣ ਦਾ ਕਿ ਜੀ ਜੇ ਮੈਂ ਮੈਂ ਸਾਈਕਲ ਤੇ ਬਾਹਰ ਗਿਆ, ਜੇ ਮੇਰੇ ਤੇ ਸਕੂਟਰ ਵੱਜ ਗਿਆ, ਉਹਨੇ ਕਿਹਾ ਜੀ ਨਹੀਂ, ਸਕੂਟਰ ਨਹੀਂ ਵੱਜ ਸਕਦਾ, ਇਸ ਰੋਡ ਤੇ ਸਕੂਟਰ ਹੀ ਨਹੀਂ ਨੇ। ਤੇ ਜੇ ਕਾਰ ਵੱਜ ਗਈ, ਉਹਨੇ ਕਿਹਾ ਜੀ ਕਾਰ ਤਾਂ ਮਤਲਬ ਉਹਨਾਂ ਦਾ ਅੱਡ ਹੀ ਲੇਨ ਹੀ ਅੱਡ ਹੈ, ਸਭ ਤੁਸੀਂ ਹਰ ਚੀਜ਼ ਕਰੀ ਜਾਓ। ਉਹਨੂੰ ਕਹਾ ਜੀ ਫਿਰ ਜੇ ਤੂੰ ਤੁਰਦੇ ਤੁਰਦੇ ਹੀ ਡਿੱਗ ਪਿਆ, ਤੇਰੇ ਗੋਡਾ ਨਿਕਲ ਗਿਆ, ਫਿਰ ਇਹਦਾ ਮਤਲਬ ਤੂੰ ਘਰ ਹੀ ਰਹਿ, ਤੂੰ ਹੁਣ ਜਾਈ ਨਾ।
ਜਾਈ ਨਾ।
ਹੁਣ ਤੁਸੀਂ ਉਹ ਕਹਿੰਦੇ ਜੀ ਵੀ ਜੇ ਪੀਸਫੁਲ ਵੀ ਹੋ ਜਾਏ, ਪਰ ਇਹਦੇ ਬਾਵਜੂਦ ਦੋਨੋਂ ਗਵਰਨਮੈਂਟਾਂ Khalistan ਔਰ ਭਾਰਤ ਦੀਆਂ ਕਰਨ, ਸਟਿਲ ਹੋ ਜਾਏ। ਹੁਣ ਸਾਨੂੰ ਕੱਲ ਅਗਲੇ ਪਲ ਦਾ ਨਹੀਂ ਪਤਾ ਹੈ ਕੀ ਹੋਣਾ।
ਜੀ।
ਨਹੀਂ, ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਵੀ ਤੁਸੀਂ ਇੱਕ ਪਾਸੇ ਉਸ ਸਿਸਟਮ ਚੋਂ ਜਿਨ੍ਹਾਂ ਨੇ ਤੁਹਾਡਾ ਹਾਲ ਉਹ ਕਰ ਦਿੱਤਾ ਹੈ ਕਿ ਵੀ ਘੁੱਟ ਘੁੱਟ ਕੇ ਮਰ ਜਾਏ, ਇਹ ਮਰਜ਼ੀ ਮੇਰੇ ਸੈਯਾਦ ਕੀ ਹੈ, ਉਹ ਤੁਹਾਨੂੰ ਘੁੱਟ ਘੁੱਟ ਕੇ ਮਾਰ ਰਹੇ ਨੇ, ਤੇ ਤੁਸੀਂ ਆਜ਼ਾਦੀ ਦੀ ਗੱਲ ਕਰਨ ਦੀ ਥਾਂ, ਉਹਦੇ ਤੋਂ ਲਿਬਰੇਟ ਕਰਨ ਦੀ ਥਾਂ, ਉਹਨਾਂ ਤੋਂ ਆਪਣਾ ਆਪ ਬਚਾਉਣ ਦੀ ਥਾਂ ਜਿਹੜਾ ਉਹ, ਔਰ ਇਹ ਗੱਲ ਇਹ ਨਹੀਂ, ਇਹ ਤਾਂ ਹੁਣ Khalistan ਦੇ ਮੁੱਦੇ ਨੂੰ ਆਧਾਰ ਬਣਾ ਕੇ ਗੱਲਾਂ ਕਰ ਰਹੇ ਨੇ।
ਜੀ।
ਮਾਸਟਰ ਤਾਰਾ ਸਿੰਘ ਜਦੋਂ ਪੰਜਾਬੀ ਸੂਬੇ ਦੀ ਉਹਨਾਂ ਨੇ ਐਜੀਟੇਸ਼ਨ ਚਲਾਈ, ਇਹੀ ਸਵਾਲ, ਈਵਨ ਪੰਜਾਬੀ ਸੂਬਾ ਲੈਜੀਟੀਮੇਟ ਮੰਗ ਸੀ ਕਿ ਵਿਦਇਨ ਦਾ ਕੰਟਰੀ ਜਿਵੇਂ ਬਾਕੀ ਜ਼ਬਾਨਾਂ ਦੇ ਆਧਾਰ ਤੇ ਸੂਬੇ ਬਣੇ ਨੇ, ਪੰਜਾਬੀ ਸੂਬਾ ਵੀ ਬਣਾਓ।
ਜੀ।
ਤਾਂ ਉਦੋਂ ਮਾਸਟਰ ਤਾਰਾ ਸਿੰਘ ਨੂੰ ਇੱਕ ਸਵਾਲ ਰਿਪੀਟਡਲੀ ਪੁੱਛਿਆ ਜਾਂਦਾ ਸੀ ਕਿ ਜੀ ਤੁਸੀਂ ਤਾਂ Punjab 'ਚ ਪੰਜਾਬੀ ਸੂਬੇ ਦੀ ਗੱਲ ਕਰਦੇ ਹੋ, ਬਾਹਰਲੇ ਸਿੱਖਾਂ ਦਾ ਕੀ ਬਣੇਗਾ?
ਬਿਲਕੁਲ।
ਉਦੋਂ ਵੀ ਇਹੀ ਧਮਕੀਆਂ ਸੀ। ਤਾਂ ਮਾਸਟਰ ਤਾਰਾ ਸਿੰਘ ਦਾ ਜਵਾਬ ਔਨ ਰੈਕੋਰਡ ਹੈ, ਉਹਨਾਂ ਨੇ ਕਿਹਾ ਕਿ ਜੀ ਜੇ ਪੰਜਾਬੀ ਸੂਬਾ ਬਣ ਗਿਆ ਤੇ ਬਾਹਰਲੇ ਸਿੱਖ ਵੀ ਬਚ ਜਾਣਗੇ, ਤੇ ਜੇ ਪੰਜਾਬੀ ਸੂਬਾ ਨਾ ਬਣਿਆ ਤੇ ਸਿੱਖ ਕਿਤੇ ਵੀ ਨਹੀਂ ਭਾਰਤ 'ਚ ਬਚਣਗੇ।
ਜੀ।
ਔਰ ਮੇਰਾ ਖਿਆਲ ਹੈ ਕੁਮੇਦਾਨ ਸਾਹਿਬ, ਇਸ ਗੱਲ ਦਾ ਹੀ ਰੱਖੋ, ਜੇ ਇਜ਼ਰਾਈਲ ਬਣਿਆ ਤੇ ਦੁਨੀਆ ਭਰ 'ਚ ਜਿੱਥੇ ਯਹੂਦੀ ਨੇ ਉਹ ਸੇਫ ਨੇ। ਅਮਰੀਕਾ 'ਚ ਜ਼ਿਆਦਾ ਯਹੂਦੀ ਹੋਣਗੇ ਜਾਂ ਘੱਟੋ ਘੱਟ ਬਰਾਬਰ ਜੇ ਹੋਣਗੇ, ਉਹਨਾਂ 'ਚ ਕਈਆਂ ਨੇ ਸ਼ਾਇਦ ਕਦੇ ਵੀ ਨਹੀਂ ਜਾਣਾ। ਲੇਕਿਨ ਜਦੋਂ ਤੁਹਾਡਾ ਘਰ ਬਣ ਜਾਂਦਾ ਹੈ, ਫਿਰ ਤੁਹਾਡੀ ਤਾਕਤ ਉਹਦੇ ਨਾਲ ਜੁੜੀ ਹੁੰਦੀ। ਕੌਣ ਸਿੱਖਾਂ ਦੀ ਵਾਹ ਵੱਲ ਦੇਖ ਸਕੇਗਾ?
ਜੀ।
ਅੱਜ ਅਸੀਂ ਦੁਨੀਆ ਭਰ ਦੇ ਵਿੱਚ ਜੇ ਖੁਆਰ ਹੋ ਰਹੇ ਹਾਂ, ਕੋਈ ਸਾਡੀ ਬਾਂਹ ਫੜਨ ਵਾਲਾ ਨਹੀਂ ਹੈ, ਔਰ ਇੰਡੀਅਨਸ ਜਿਹਨਾਂ ਜਿਹੜੇ ਆਪਣੇ ਆਪ ਨੂੰ ਜਿਹੜੇ ਨੇ ਉਹਨਾਂ ਨੇ ਇਸ ਹੱਦ ਤੱਕ ਉਹਨਾਂ ਨੇ ਸਿੱਖਾਂ ਨੂੰ ਬਦਨਾਮ ਕਰਨਾ ਮਿੱਥਿਆ ਹੋਇਆ। ਤੁਹਾਡੇ ਕੋਲ ਕੋਈ ਚੋਇਸ, ਤੁਸੀਂ ਸਿਆਣੇ ਬਜ਼ੁਰਗ ਹੋ, ਔਰ ਇਹ ਇਸ ਕਿਸਮ ਦੀਆਂ ਗੱਲਾਂ ਦੇ ਨਾਲ ਕਿ ਭਾਈ ਤੁਸੀਂ ਡੀਮੋਰਲਾਈਜ਼ ਕਰਨ ਦੀ ਕੋਸ਼ਿਸ਼ ਨਾ ਕਰੋ।
ਜੀ।
ਸਾਡਾ ਹੱਕ ਬਣਦਾ ਹੈ। ਅਸੀਂ ਆਲਰੇਡੀ ਅਠਾਰਾਂ ਸੌ ਉਣੰਜਾ ਤੱਕ ਵੀ ਅਸੀਂ ਰੂਲਰ ਰਹੇ ਡੇਢ ਲੱਖ ਮੁਰੱਬਾ ਮੀਲ ਦੇ। ਅੱਜ ਵੀ ਸਾਡੇ ਕੋਲ ਨਿਊਕਲੀਅਸ ਪੰਜਾਹ ਹਜ਼ਾਰ ਤਿੰਨ ਸੌ ਸਕੁਅਰ ਕਿਲੋਮੀਟਰ ਦਾ ਹੈਗਾ। ਤੁਸੀਂ ਆਪ ਜੇ ਅੱਸੀ ਹਜ਼ਾਰ ਕਰੋੜ ਤੇ ਪੰਜਾਹ ਹਜ਼ਾਰ ਕਰੋੜ ਦਾ ਦਾਅਵਾ ਰਾਇਲਟੀ ਦਾ ਕਰਦੇ ਹੋ ਜਾਂ ਕਲੇਮ ਕਰਦੇ ਹੋ, ਤੇ ਇਹ ਦਰਿਆ ਤੇ ਫਿਰ ਤੁਹਾਡੇ ਨੇ।
ਜੀ।
ਉਹ ਤਾਂ ਤੁਹਾਡਾ ਚੀਫ ਮਿਨਿਸਟਰ ਤਾਂ ਕਹਿੰਦਾ ਵੀ ਤੁਸੀਂ ਕਿਹੜੇ ਪਾਸਿਓਂ ਕਲੇਮ ਕਰ ਸਕਦੇ ਹੋ, ਇਹ ਤਾਂ ਹਿਮਾਚਲ ਚੋਂ ਆਉਂਦੇ ਨੇ।
ਬਿਲਕੁਲ।
ਸੋ ਉਦੋਂ ਉਸ ਆਰਗੂਮੈਂਟ ਨੂੰ ਤੁਸੀਂ ਕਦੇ ਨਹੀਂ ਲਿਆ ਕਿ ਨਹੀਂ ਨਹੀਂ, ਤੁਸੀਂ ਕਹਿੰਦੇ ਨਹੀਂ ਇਹ ਤਾਂ ਰਾਈਪੇਰੀਅਨ ਰਾਈਟ ਹੈ ਸਾਡਾ ਇੱਥੇ। ਔਰ ਚਾਲੀ ਸਾਲ ਤੋਂ ਤੁਹਾਨੂੰ ਲਿਖਦੇ ਆ, ਤੁਸੀਂ ਕਹਿੰਦੇ ਹੋ ਕਿ ਉੱਨੀ ਸੌ ਪਚਵੰਜਾ ਚ ਜਿਹੜਾ ਇਲੀਗਲ ਕੰਟਰੈਕਟ ਰਾਜਸਥਾਨ ਨਾਲ ਸਾਈਨ ਕੀਤਾ, ਮੇਰੇ ਕੋਲ ਉਹਦੇ ਓਰੀਜਨਲ ਡਾਕੂਮੈਂਟ ਨੇ ਇਸ ਸਟੋਰੀ ਦੇ ਵਿੱਚ ਹੀ ਹੈ।
ਜੀ।
ਹੁਣ ਤੁਸੀਂ ਜੇ ਪਚਵੰਜਾ ਤੋਂ ਲੈ ਕੇ ਪਿਛਲੇ ਸੱਠ ਸਾਲ 'ਚ ਆਪਣੀ ਰਾਇਲਟੀ ਤਾਂ ਦੂਰ ਦੀ ਗੱਲ, ਆਪਣਾ ਪਾਣੀ ਵੀ ਨਹੀਂ ਬਚਾ ਸਕੇ, ਤਾਂ ਹੁਣ ਤੁਸੀਂ ਸਾਨੂੰ ਦੱਸ ਰਹੇ ਹੋ ਜੀ ਉਹ ਜੇ ਪਾਣੀ ਉਹ ਨਹੀਂ ਹੋਏਗਾ, ਬਿਜਲੀ ਨਹੀਂ ਹੋਏਗੀ, ਹਨੇਰਾ ਹੋ ਜਾਏਗਾ, ਟਿਊਬਵੈਲ ਨਹੀਂ ਹੋਣਗੇ, ਏਅਰ ਕੰਡੀਸ਼ਨ ਨਹੀਂ ਹੋਣਗੇ, ਦਫ਼ਤਰ ਨਹੀਂ ਹੋਣਗੇ, ਕਾਰਾਂ ਨਹੀਂ ਚੱਲਣਗੀਆਂ, ਦੂਜਾ ਨਹੀਂ ਹੋਏਗਾ।
ਜੀ।
ਫਿਰ ਕਹਿੰਦੇ ਜੀ ਪਾਕਿਸਤਾਨ ਰਹਿ ਗਿਆ, ਉਹ ਤਾਂ ਉਹ ਪਹਿਲਾਂ ਹੀ ਫੇਲ ਹੋ ਰਿਹਾ, ਉਹ ਤੁਹਾਡੀ ਕੀ ਉਹ ਹੁਣ ਤੁਸੀਂ ਪਾਕਿਸਤਾਨ ਦਾ ਵੀ ਠੇਕਾ ਲਿਆ। ਹੁਣ ਜਾਂ ਤੁਸੀਂ ਸਹਿ ਵੱਲ ਖੜੋ ਤੇ ਜਾਂ ਸ਼ਿਕਾਰੀ ਕੁੱਤੇ ਨਾਲ ਹੋ।
ਜੀ।
ਪਾਕਿਸਤਾਨ ਤੋਂ ਅਸੀਂ ਕੀ ਮਦਦ ਲੈਣੀ ਹੈ? ਤੁਹਾਡਾ ਅਮਰਿੰਦਰ ਸਿੰਘ ਆਪਣੀ ਪਿਛਲੀ ਟਰਮ ਦੀ ਬਿਗਨਿੰਗ ਵੇਲੇ ਔਰ ਬਾਦਲ ਦੇ ਵੇਲੇ ਜਦੋਂ ਸੀ ਆਪੋਜੀਸ਼ਨ, ਕਿ ਜੀ ਬਿਜਲੀ ਅਸੀਂ ਪਾਕਿਸਤਾਨ ਤੋਂ ਖਰੀਦਾਂਗੇ।
ਜੀ।
ਪਾਕਿਸਤਾਨ ਤਾਂ ਅਬੰਡੈਂਸ ਹੈ ਬਿਜਲੀ, ਉਹ ਤਾਂ ਤੁਹਾਨੂੰ ਵੇਚਣਾ ਚਾਹੁੰਦੇ ਸੀ, ਜਿਹਨੂੰ ਬਲੌਕ ਕਰਤਾ ਉਹਨਾਂ ਨੇ। ਸੋ ਔਰ ਜੇ ਸਾਡੇ ਕੋਲ ਪਾਣੀ ਹੈ, ਸਾਡੇ ਹਾਈਡਲ ਪ੍ਰੋਜੈਕਟ ਵੀ ਉਹਦੇ ਚੋਂ ਨਿਕਲਦੇ ਨੇ, ਪਾਵਰ ਪ੍ਰੋਜੈਕਟ ਵੀ।
ਜੀ।
ਔਰ ਇਸ ਸਾਰੇ ਨੂੰ ਉਹਨਾਂ ਨੇ ਬੜਾ ਬਣਾ ਕੇ ਫਿਰ ਉਹਨਾਂ ਨੇ ਕਿਹਾ ਕਿ ਜੀ ਜਿਹੜਾ ਬਹੁਤ ਸਾਰੀਆਂ ਪ੍ਰੋਬਲਮਸ ਔਰ ਡਿਵੀਜ਼ਨ ਆਫ ਅਸੈਟ, ਲਾਇਬਿਲਟੀਜ਼, ਤੁਸੀਂ ਫਿਕਰ ਨਾ ਕਰੋ। ਪਾਕਿਸਤਾਨ ਜਦੋਂ ਬਣਿਆ, ਔਰ ਮੈਨੂੰ ਜਿਹੜੇ ਓਰੀਜਨਲ ਉਸ ਪੀਰੀਅਡ ਦੀ ਜਨਰੇਸ਼ਨ ਸੀ, ਦਫ਼ਤਰਾਂ ਦੇ ਵਿੱਚ ਜਾਂ ਦੂਜੇ ਕੰਮ ਲਈ ਪੇਪਰ ਨਹੀਂ ਸੀ, ਪੇਪਰ ਕੰਟਰੋਲ ਸੀ, ਪਿੰਨਾਂ ਨਹੀਂ ਸੀ ਅਫੋਰਡ ਕਰਦੇ।
ਜੀ।
ਔਰ ਉਹਨਾਂ ਨੇ ਆਪਣੇ EMPLOYEES ਨੂੰ ਪਹਿਲਾਂ ਇੱਕ ਘੰਟਾ ਕਹਿਣਾ ਵੀ ਜਾ ਕੇ ਕੰਡੇ ਲਿਆਓ, ਕਿਉਂਕਿ ਜਦੋਂ ਤੁਸੀਂ ਕਾਗਜ਼ ਨੱਥੀ ਕਰਨੇ ਨੇ, ਤੇ ਉਹ ਕੰਡਿਆਂ ਤੋਂ ਸ਼ੁਰੂ ਹੋਇਆ। ਅੱਜ ਪਾਕਿਸਤਾਨ ਇੱਕੋ ਇੱਕ ਮੁਲਕ ਹੈ ਸਤਵੰਜਾ ਇਸਲਾਮਿਕ ਮੁਲਕਾਂ 'ਚ ਜਿਹੜਾ ਨਿਊਕਲੀਅਰ ਹੈ, ਜਿਹਨੇ ਦਸ ਸਾਲ ਸੋਵੀਅਤ ਯੂਨੀਅਨ ਦਾ ਬਰੰਟ ਝੱਲਿਆ ਹੈ, ਜਦੋਂ ਉਹਨਾਂ ਨੇ ਅਫਗਾਨਿਸਤਾਨ ਤੇ ਹਮਲਾ ਕਰਕੇ ਤਿੰਨ ਮਿਲੀਅਨ ਅਫਗਾਨ ਰਿਫਿਊਜੀ ਪਾਕਿਸਤਾਨ 'ਚ ਧੱਕੇ।
ਜੀ।
ਨੌਂ ਗਿਆਰਾਂ ਤੋਂ ਬਾਅਦ ਦਸ ਸਾਲ ਉਹਨਾਂ ਨੇ ਨੈਟੋ ਫੋਰਸਿਸ ਦਾ ਧੱਕਿਆ। ਅੱਜ ਵੀ ਉਹ ਜਿਹੜੀਆਂ ਨੇ ਅੱਖਾਂ ਲਾਲ ਕਰਕੇ ਖੜੇ ਨੇ।
ਜੀ।
ਸੋ ਜੇ ਸੱਤਰਾਂ ਬਹੱਤਰਾਂ ਸਾਲਾਂ 'ਚ ਉਹ ਲੋਕ ਜਿਹੜੇ ਨੇ ਇਸ ਹੱਦ ਤੱਕ ਉਹਨਾਂ ਨੇ ਇੰਨਾ India ਦਾ ਜ਼ੋਰ ਦੂਜਿਆਂ ਦਾ ਰਿਹਾ, ਤੇ ਤੁਸੀਂ ਸਿੱਖਾਂ ਨੂੰ ਕੀ ਸਮਝਦੇ ਹੋ ਵੀ ਅਸੀਂ ਜਿੱਥੇ ਡਿਫਿਕਲਟੀਜ਼ ਦੇ ਵਿੱਚ, ਜਿੱਥੇ ਅਸੀਂ ਕ੍ਰਾਸ ਟੂ ਕਰਾਊਨ ਸਾਡੀ ਫਿਲਾਸਫੀ ਨੇ ਅਠਾਰਵੀਂ ਸਦੀ ਚ ਇੰਪਲੀਮੈਂਟ ਕੀਤਾ ਹੈ, ਪੰਜ ਮਿਲੀਅਨ ਸਿੱਖ ਡਾਇਸਪੋਰਾ ਬੈਠਾ ਹੈ, ਸਾਡੇ ਕੋਲ ਬੇਸ਼ੱਕ ਇੱਕ ਛੋਟਾ ਮੁਲਕ ਵੀ ਹੋਏਗਾ, ਅਸੀਂ ਉਹਨੂੰ ਵਾਇਬਲ ਨਹੀਂ ਕਰਾਂਗੇ ਇਕਨੋਮਿਕਲੀ?
ਬਿਲਕੁਲ।
ਸੋ ਮਤਲਬ ਇਹ ਸਾਰੀਆਂ ਗੱਲਾਂ ਨਾਲ ਤੁਸੀਂ ਕਿਉਂ ਜਿਹੜਾ ਇਸ ਉਮਰ ਦੇ ਲਾ ਜਿਸ ਮੋੜ ਤੇ ਤੁਸੀਂ ਖੜੇ ਹੋ ਔਰ ਜਿਹੜਾ ਤੁਹਾਡਾ ਫੀਲਡ ਹੈ ਉਹਦੀ ਗੱਲ ਕਰੋ ਤੁਸੀਂ।
ਉਹਦੀ ਗੱਲ ਕਰੋ।
ਇਹ ਤੁਸੀਂ ਕਿਹਦੀ ਕਿਸ ਫਿਰ ਉਹ ਇਲੈਕਟ੍ਰਿਸਿਟੀ, ਥਰਮਲ ਇੰਡਸਟਰੀ ਕੀ ਹੋਏਗੀ ਜੇ ਬਿਜਲੀ ਨਹੀਂ ਹੋਈ? ਫੈਕਟਰੀਆਂ ਬੰਦ ਹੋ ਗਈਆਂ, ਲੁਧਿਆਣੇ ਦੀ ਹੌਜ਼ਰੀ ਬੰਦ ਹੋ ਗਈ, ਗੁੜ ਰਹੇਗਾ ਬਚਿਆ, ਇਲਿਸਿਟ ਲਿਕਰ ਜਿਹੜੀ ਆ ਉਹ ਗੁੜ ਚੋਂ ਇਲਿਸਿਟ ਲਿਕਰ ਕੱਢਣਗੇ। ਜੇ ਬਿਜਲੀ ਨਹੀਂ ਹੋਏਗੀ, ਦੂਜੇ ਨਹੀਂ ਭੱਠੀ ਕਿੱਥੋਂ ਬਾਲਣਗੇ, ਅੱਗ ਕਿੱਥੋਂ ਲਾਣਗੇ, ਉਹਦੀ ਲਾਹਣ ਕਿੱਥੋਂ ਬਣਾਉਣਗੇ?
ਜੀ।
ਸੋ ਇਹ ਸਾਰਾ ਫਿਰ ਟਰਾਂਸਪੋਰਟ India, ਸਾਰੇ ਟਰੱਕ ਵਾਪਸ ਚਲੇ ਗਏ, ਟਰੱਕ ਆ ਗਏ India 'ਚ, ਲੱਖਾਂ ਟਰੱਕ ਆ ਜਾਣਗੇ, ਪਾਰਕਿੰਗ ਸਪੇਸ ਨਹੀਂ ਬਚੇਗਾ। ਤੁਸੀਂ ਕਿਉਂ ਫਿਕਰ ਕਰਦੇ ਹੋ ਤੁਸੀਂ?
ਮਾਈ ਗॉड।
ਫਿਰ Punjab ਦੇ ਵਿੱਚ ਨਾਲ ਹੀ ਉਹ ਕਹਿ ਰਹੇ ਨੇ ਕਿ ਵੀ ਅਸੀਂ ਜਿਹੜਾ ਉਹ ਤਿੰਨ ਕਰੋੜ ਟਨ ਵੀਟ ਤੇ ਪੈਡੀ ਗਰੋ ਕਰਦੇ ਹਾਂ, ਇੱਕ ਸਾਲ ਦੀ India ਖਰੀਦੇਗਾ ਹੀ ਨਹੀਂ। ਨਾ ਖਰੀਦੇ, ਅਸੀਂ ਕੀ ਖਾਣਗੇ ਉਹਨਾਂ ਉਹ, ਹਾਂਜੀ, ਔਰ ਕੋਈ ਹੋਰ ਮਾਰਕੀਟ ਨਹੀਂ ਹੈਗੀ ਦੁਨੀਆ ਦੇ।
ਕੀ ਖਾਣਗੇ? ਭੁੱਖੇ ਮਰਨਗੇ।
ਫਿਰ ਇਹ ਸਾਰੇ ਚੋਂ ਜਿਹੜੀ ਮੈਨੂੰ ਹੋਰ ਵੀ ਲੱਗਾ, ਮੈਂ ਕਿਹਾ ਵੀ ਐਂਡ 'ਚ ਜਾ ਕੇ ਇਹ ਕਹਿੰਦੇ ਨੇ "Request to Sikhs for justice", ਇਹ ਉਹਨਾਂ ਨੂੰ ਬੇਨਤੀ, "Please tell solution to even one difficulty or otherwise stop holding this show and ask for forgiveness from our Guru as we pray daily. ਅਬ ਕੀ ਬਾਰ ਬਖਸ਼ ਗੰਦੇ ਬੰਦੇ ਕੋ and say never again." ਕਿ ਜੀ ਮਾਫੀ ਮੰਗੋ ਗੁਰੂ ਤੋਂ ਔਰ ਇਹ ਅਸੀਂ ਰੋਜ਼ਾਨਾ ਪ੍ਰੇ ਕਰਦੇ ਹਾਂ। ਰੋਜ਼ਾਨਾ ਕੌਣ ਕਰਦਾ ਪ੍ਰੇ? ਇਹ ਜਿਹੜਾ ਹੈ ਕਬੀਰ ਸਾਹਿਬ ਦਾ ਸ਼ਬਦ ਹੈ, ਇਹਦੀ ਨੁਆਂਸ ਹੀ ਡਿਫਰੈਂਟ ਹੈ ਕਿ ਕਹਿਤ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭੌਜਲ ਫੇਰਾ।
ਜੀ। ਖੇਤੀ ਕਰੋ ਨਵੇਰ ਕੀ ਬਾਰ ਬਖਸ਼ ਬੰਦੇ ਕੋ ਬਹੁਤ ਫੇਰਾ।
ਇਹ ਜੇ ਕੁੰਮੇਦਾਨ ਸਾਹਿਬ ਭੋਗ ਦੇ ਸਮਾਗਮ ਅਟੈਂਡ ਕਰਦੇ ਹੋਣ ਤਾਂ ਉੱਥੇ ਇਹ ਰੱਬ ਤੋਂ ਅਸੀਂ ਮੰਗਦੇ ਹਾਂ ਕਿ ਹੇ ਮਹਾਰਾਜ, ਇਸ ਜਿਹੜਾ ਸਾਡਾ ਜੀਵਨ ਹੈ ਇਹਦੇ 'ਚ ਹੀ ਸਾਡੀ ਕਲਿਆਣ ਕਰ ਦੇ, ਇਹ ਸਾਨੂੰ ਬਾਰ-ਬਾਰ ਨਾ ਆਉਣਾ ਪਏ।
ਜੀ।
ਇਹਦਾ Khalistan ਦੇ ਜਾਂ ਲੰਡਨ ਰੈਲੀ ਨਾਲ ਕੀ ਸੰਬੰਧ ਹੈ? ਤੇ ਅਖੀਰ 'ਚ ਫਿਰ ਇੱਥੇ ਨਹੀਂ ਹਟੇ। And after going back to U S A, ਵੈਸੇ ਗੋਇੰਗ ਬੈਕ ਨਹੀਂ ਹੈ, ਰਹਿੰਦੇ ਯੂ ਐਸ ਏ ਚ ਨੇ, ਉਹਨਾਂ ਨੇ tell the whole world as Saint Kabir says in Gurbani, Kabir ਨਾ ਹਮ ਕੀਆ ਨਾ ਕਰੇਂਗੇ, ਨਾ ਕਿਛ ਸਕੇ ਸਰੀਰ, ਨਾ ਨਾ ਕਰ ਸਕੇ ਸਰੀਰ। ਹੁਣ ਇਹਦਾ ਵੀ ਕੋਈ ਕਹਿੰਦਾ ਕਿ ਵਾਪਸ ਜਾਓ, ਜਾ ਕੇ ਉਹਨਾਂ ਨੂੰ ਕਹੋ ਕਬੀਰ ਨਾ। ਔਰ ਇਹ ਵੀ ਜਿਹੜਾ ਕਬੀਰ ਸਾਹਿਬ ਦਾ ਸ਼ਬਦ ਹੈ ਕਿ ਕਬੀਰ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ।
ਕਬੀਰ।
ਹੁਣ ਇਹਦੀ ਵੀ ਸੈਂਸ ਬਿਲਕੁਲ ਡਿਫਰੈਂਟ ਹੈ ਕਿ ਜੋ ਕੁਛ ਹੈ ਉਹ ਨਿਰੰਕਾਰ ਕਰਨ ਕਰਾਉਣ ਵਾਲਾ ਹੈ।
ਡਿਫਰੈਂਟ ਹੈ।
ਸੋ ਜੇ ਇੰਨਾ ਤੁਹਾਡਾ ਫੇਥ ਹੈ ਕੁੰਮੇਦਾਨ ਸਾਹਿਬ, ਜਿਹੜਾ ਜ਼ਰੂਰ ਹੋਏਗਾ ਤੁਸੀਂ, ਤੇ ਫਿਰ ਇਹ ਹੁਣ ਗੁਰੂ ਤੇ ਛੱਡ ਦਿਓ। ਤੁਸੀਂ ਤਾਂ ਇਹੀ ਕਰੋ ਕਿ ਭਾਈ ਇੱਕ ਬਜ਼ੁਰਗ ਹੋ, ਆਪਣੇ ਬੱਚਿਆਂ ਬੱਚੀਆਂ ਨੂੰ ਅਸੀਸ ਦਿਓ ਕਿ ਭਾਈ ਇਹ ਤੁਸੀਂ ਆਜ਼ਾਦੀ ਦੇ ਰਸਤੇ ਤੇ ਤੁਰੇ ਹੋ ਤੇ ਨਿਸ਼ਚੈ ਕਰ ਆਪਣੀ ਜੀਤ ਕਰੋ, ਹੁਣ ਕਦਮ ਪਿੱਛੇ ਨਾ ਖਿੱਚਿਓ, ਕਿਉਂਕਿ ਜੇ ਹੁਣ ਸਾਡੀ ਹਾਲਤ ਇਹ ਹੈ to be or not to be, ਜਾਂ ਅਸੀਂ ਸਰਵਾਈਵ ਕਰਨਾ ਜਾਂ ਨਹੀਂ ਕਰਨਾ।
ਕਰ ਆਪਣੀ ਜੀਤ ਕਰੋ, ਨਾ ਨਹੀਂ ਕਰਨਾ।
ਸਰਵਾਈਵ ਤਾਂ ਹੀ ਕਰਨਾ ਜੇ ਅਸੀਂ ਦਰਿਆਏ ਜਮਨਾ ਤੋਂ ਵਾਹਗਾ ਤੱਕ ਆਪਣਾ ਮੁਲਕ ਇੰਡੀਅਨ ਆਰਮੀ ਜੈਕਬੂਟ ਤੋਂ ਆਜ਼ਾਦ ਕਰਵਾਵਾਂਗੇ, ਅਦਰਵਾਈਜ਼ ਫਿਰ ਘੁੱਟ ਘੁੱਟ ਕੇ ਮਰ ਜਾਊਂ, ਇਹ ਮਰਜ਼ੀ ਮੇਰੇ ਸੈਯਾਦ ਕੀ ਹੈ।
ਮੇਰੇ ਸੇ ਯਾਦ ਕੀ ਹੈ।
ਬਾਕੀ ਤੁਸੀਂ ਜਿਹੜਾ ਬਹੁਤ ਚੰਗਾ ਕੰਮ ਕਰਦੇ ਹੋ ਪਾਣੀਆਂ ਦੇ ਮੁੱਦੇ ਤੇ, ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ Khalistan ਦੀ ਸਰਵਾਈਵਲ ਲਈ ਸਾਡਾ ਪਾਣੀ ਸਾਡੀ ਲਾਈਫ ਲਾਈਨ ਹੈ। ਉਹਦੇ 'ਚ ਤੁਸੀਂ ਬਹੁਤ ਮਿਹਨਤ ਕੀਤੀ ਹੈ, ਕੇਸ ਬਿਲਡ ਕੀਤਾ ਹੋਇਆ ਹੈ, ਔਰ ਅਸੀਂ ਜਦੋਂ ਵੀ ਇਹਨਾਂ ਦੇ ਨਾਲ ਜੇ ਇਹਨਾਂ ਨੇ ਬਹਿ ਕੇ ਲੇਖਾ ਜੋਖਾ ਕਰਨਾ ਚਾਹੇ ਤਾਂ ਅਸੀਂ ਤੁਹਾਡੀਆਂ ਦਿੱਤੀਆਂ ਫਿਗਰਸ ਦੇ ਮੁਤਾਬਕ ਅੱਸੀ ਹਜ਼ਾਰ ਕਰੋੜ ਦੀ ਰਾਇਲਟੀ ਰਾਜਸਥਾਨ ਵਾਲੀ ਵੀ ਇਹਨਾਂ ਤੋਂ ਵਸੂਲਾਂਗੇ, ਪੰਜਾਹ ਹਜ਼ਾਰ ਕਰੋੜ ਦੀ ਰਾਇਲਟੀ ਹਰਿਆਣੇ ਦੇ ਪਾਣੀ ਦੇ ਵੀ ਵਸੂਲ ਕਰਾਂਗੇ। ਤੇ ਫਿਊਚਰ ਦੇ ਵਿੱਚ ਜੇ ਇਹਨਾਂ ਨੇ ਸਾਡਾ ਪਾਣੀ ਖਰੀਦਣਾ ਖਰੀਦਣ, ਨਹੀਂ ਤਾਂ ਪਾਕਿਸਤਾਨ ਸਾਡਾ ਪਾਣੀ ਲੈਣ ਨੂੰ ਤਿਆਰ ਹੋਏਗਾ, ਦਰਿਆਵਾਂ ਦਾ ਵਹਿਣ ਉਧਰ ਨੂੰ ਹੀ ਹੈ।
ਜੀ।
ਸੋ ਤੁਸੀਂ ਬਿਲਕੁਲ ਸਾਨੂੰ ਤੁਸੀਂ ਬਹੁਤ ਚੰਗੀਆਂ ਫਿਗਰਸ ਜਿਹੜੀਆਂ ਨੇ ਉਹ ਕੈਲਕੂਲੇਟ ਕਰਕੇ ਦਿੱਤੀਆਂ ਨੇ, ਤੇ ਅਸੀਂ ਉਹਨਾਂ ਦਾ ਜ਼ਰੂਰ ਫਾਇਦਾ ਉਠਾਵਾਂਗੇ।
ਦਿੱਤੀਆਂ
ਔਰ ਅਸੀਂ ਭਵਿੱਖ ਦੇ Khalistan 'ਚ ਤੁਹਾਡੀ ਇਹ ਕੰਟਰੀਬਿਊਸ਼ਨ ਕਿ ਤੁਸੀਂ ਪਿਛਲੇ ਪੰਜਾਹ ਸਾਲ 'ਚ ਐਜ਼ ਏ ਐਡਵਾਈਜ਼ਰ ਵੀ ਸਰਵ ਕੀਤਾ ਔਰ ਤੁਹਾਡੇ ਫੈਕਟਸ ਜਿਹੜੇ ਨੇ ਉਹਨਾਂ ਤੇ ਹੀ ਆਧਾਰਿਤ ਜਿਹੜੀ ਹੈ ਉਹ ਗੱਲ ਅੱਗੇ ਤੁਰਨ ਦੀ ਕੋਸ਼ਿਸ਼ ਹੋਈ, ਤਾਂ ਅਸੀਂ ਤੁਹਾਡੇ ਇਸ ਯੋਗਦਾਨ ਨੂੰ Khalistan ਦੀਆਂ ਕਿਤਾਬਾਂ ਦੇ ਵਿੱਚ ਵੀ ਤੁਹਾਡੀ ਫੋਟੋ ਲਾ ਕੇ ਸਰ ਪ੍ਰੀਤਮ ਸਿੰਘ ਕੋਮੇਦਾਨ ਅਸੀਂ ਜ਼ਰੂਰ ਰੈਕਗਨਾਈਜ਼ ਕਰਾਂਗੇ।
ਜੀ ਡਾਕਟਰ ਸਾਹਿਬ, ਇੱਥੇ ਲੈਂਦੇ ਬ੍ਰੇਕ। ਬ੍ਰੇਕ ਤੋਂ ਪਹਿਲਾਂ ਅਸੀਂ ਦਰਸ਼ਕਾਂ ਤੇ ਸਰੋਤਿਆਂ ਨੂੰ ਫਿਰ ਦੁਬਾਰਾ ਅਪੀਲ ਤੇ ਬੇਨਤੀ ਕਰ ਦਈਏ। ਵਿਊਅਰਸ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ TV eighty-four ਮਨੁੱਖੀ ਹੱਕਾਂ ਹੱਕਾਂ ਦਾ ਪਹਿਰੇਦਾਰ ਹੈ। TV eighty-four ਸਿੱਖਾਂ, ਕਸ਼ਮੀਰੀਆਂ ਤੇ ਭਾਰਤ ਦੀਆਂ ਨਾਰਥ ਈਸਟ ਸਟੇਟਾਂ ਦੇ ਲੋਕਾਂ ਦੇ ਸਵੈਨਿਰਣੈ ਦੇ ਹੱਕਾਂ ਦਾ ਹਾਮੀ ਹੈ। ਅਸੀਂ ਚਾਹਾਂਗੇ ਕਿ ਤੁਸੀਂ TV eighty-four ਦੀ ਚੜ੍ਹਦੀ ਕਲਾ ਲਈ ਵੱਧ ਤੋਂ ਵੱਧ ਡੋਨੇਟ ਕਰੋ। ਡੋਨੇਟ ਕਰਨ ਲਈ ਸਾਡੀ ਵੈਬਸਾਈਟ T V eighty-four dot T V ਤੇ ਜਾ ਕੇ ਪੇਪਲ ਦੀ ਵਰਤੋਂ ਕਰਕੇ ਵਨ ਟਾਈਮ ਡੋਨੇਟ ਕਰ ਸਕਦੇ ਹੋ, ਮੰਥਲੀ ਡੋਨੇਟ ਵੀ ਕਰ ਸਕਦੇ ਹੋ। ਤੁਸੀਂ TV eighty-four ਦੇ ਨਾਮ ਤੇ ਚੈੱਕ ਬਣਾ ਕੇ ਸਾਨੂੰ ਮੇਲ ਵੀ ਕਰ ਸਕਦੇ ਹੋ ਸਾਡੇ ਇਸ ਪਤੇ ਤੇ thirty-six dash zero one thirty-seventh Avenue, Long Island City, New York one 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 zero one U S A, ਜਾਂ ਫਿਰ ਤੁਸੀਂ ਸਾਨੂੰ ਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹੋ ਸਾਡੇ ਫੋਨ ਨੰਬਰ ਤੇ five one six four zero six zero six nine four। Viewers, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।